Punjab ਵਿੱਚ ਦਿਨੋ-ਦਿਨ ਵੱਧ ਰਹੀ ਗਰਮੀ ਦੇ ਕਾਰਨ ਜਿੱਥੇ ਕਣਕ ਦੀ ਫਸਲ ਦਾ ਦਾਣਾ ਵੀਹ ਪਰਸੈਂਟ ਮਾੜੂ ਹੋਣ ਦੇ ਕਾਰਨ ਐਫ ਸੀ ਆਈ ਦੇ ਵੱਲੋਂ ਕਣਕ ਨੂੰ ਖਰੀਦਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜਿਸ ਕਾਰਨ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਕੇਂਦਰ ਸਰਕਾਰ ਨੂੰ ਸੰਪਰਕ ਕੀਤਾ ਗਿਆ ਕਿ ਕਣਕ ਨੂੰ ਖਰੀਦਿਆ ਜਾਵੇ, ਜਿਸ ਤੋਂ ਬਾਅਦ ਕੇਂਦਰੀ ਐਫ ਸੀ ਆਈ ਦੀ ਟੀਮ ਦੇ ਵੱਲੋਂ ਪੰਜਾਬ ਦੀਆਂ ਪੰਜ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਟੀਮ ਨੂੰ ਗਠਿਤ ਕਰਕੇ ਭੇਜਿਆ ਗਿਆ, ਜਿਸ ਤਹਿਤ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ nabha ਅਨਾਜ ਮੰਡੀ ਵਿੱਚ ਅੱਜ ਕੇਂਦਰ ਵੱਲੋਂ ਇੱਕ ਟੀਮ ਦਾ ਗਠਨ ਕਰਕੇ nabha ਅਨਾਜ ਮੰਡੀ ਵਿੱਚ ਕਣਕ ਦੇ ਸੈਂਪਲ ਲਏ ਗਏ ਅਤੇ ਜੋ ਮੰਡੀਆਂ ਵਿੱਚ ਕਣਕ ਦੀ ਪ੍ਰਫੁੱਲਤ ਨਾ ਹੋਣ ਕਾਰਨ ਉਸ ਦੀ ਕੁਆਲਿਟੀ ਚੈੱਕ ਕੀਤੀ ਜਾਵੇਗੀ। ਕੇਂਦਰੀ ਕੁਆਲਿਟੀ ਟੀਮ ਨੇ ਮੰਨਿਆ ਕਿ ਇਹ ਮੌਸਮ ਦੀ ਮਾਰ ਕਾਰਨ ਹੋਇਆ ਤੇ ਦੂਜੇ ਪਾਸੇ ਕਿਸਾਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ये क्या मंडियों में दाना माड़ू आ रहा है, ये चेक करने के लिए है क्वालिटी।
जो भी प्रॉब्लम है, जो भी स्टेट गवर्नमेंट में लिख के दिया है कि हमारे सिविल की प्रॉब्लम है, उसके लिए उसको देखने के लिए आए हैं। जो भी है उसका सर्वे करके रिपोर्ट देंगे।
Punjab की मंडी चेक करें सब सभी।
हाँ, punjab की मंडियाँ चेक हो रही हैं, जितने भी डिस्ट्रिक्ट में प्रॉब्लम है।
माड़ू का दाना आ रहा है, इस, इसी की क्वालिटी चेक हो रही है।
हाँ, ओनली दाने की, जो सिकड़ा हुआ दाना है उसके लिए। Thank you, thank you.
ये वेदर मौसम का ये
हाँ, मैं मौसम की प्रॉब्लम है।
ਅ, ਜਿਹੜੀ ਕੇਂਦਰ ਦੀ ਟੀਮ ਅੱਜ ਚੈਕਿੰਗ ਲਈ ਆਈ ਆ ਜੀ, ਉਹ ਐਫ ਸੀ ਆਈ ਦੀ ਟੀਮ ਸੀ। ਉਹਦੇ ਨਾਲ ਸਾਰੀਆਂ ਏਜੰਸੀਜ਼ ਦੇ ਡੀ ਐਮ ਸੀਗੇ ਔਰ ਡੀ ਐਫ ਐਸ ਸੀ ਸਾਹਿਬ ਸੀ। ਜੋ ਸਾਨੂੰ ਦਿੱਕਤ ਆ ਰਹੀ ਸੀ, ਉਹ ਚੈਕਿੰਗ ਦੇ ਲਈ ਜਿਹੜੀ ਆਈ ਆ, ਜੋ ਕਣਕ ਦੇ ਵਿੱਚ ਬਰੀਕ ਦਾਣਾ ਜਾਂ ਕਣਕ ਦੇ ਵਿੱਚ ਮੌਸਮ ਦੀ ਮਾਰ ਪਈ ਆ, ਜੋ ਕਣਕ ਦੇ ਵਿੱਚ ਕਟਿੰਗ ਆ ਰਹੀ ਆ, ਉਹਦੇ ਤਹਿਤ ਇਹ ਚੈਕਿੰਗ ਆਈ ਸੀ। ਜੋ ਸੈਂਟਰ ਦੀ ਟੀਮ ਉਹ ਚੈੱਕ ਕਰਨ ਆਈ ਸੀ। ਇਹਦੇ ਲਈ ਸਾਡੀ ਲਿਫਟਿੰਗ ਨੂੰ ਸਾਨੂੰ ਬੜੀ ਦਿੱਕਤ ਆ ਰਹੀ ਸੀ, ਸਾਡੀ ਪਰਚੇਜ਼ ਦੇ ਵਿੱਚ ਵੀ ਸਾਨੂੰ ਦਿੱਕਤ ਆ ਰਹੀ ਸੀ। ਉਹਨਾਂ ਦਿੱਕਤਾਂ ਕਰਕੇ ਸੈਂਟਰ ਤੱਕ ਦੀ ਜਿਹੜੀਆਂ ਟੀਮਾਂ ਨੇ ਉਹ ਚੈਕਿੰਗ ਕਰਕੇ ਗਈਆਂ ਨੇ ਵੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜੋ ਕਣਕ ਹੈ ਉਹ ਕਿਸ ਤਰ੍ਹਾਂ ਦੀ ਆ ਰਹੀ
ਨਾ nabha ਦੇ ਕਈ ਸੈਂਟਰ ਹੈ ਜਿੱਥੇ ਅਜੇ ਖਰੀਦ ਸ਼ੁਰੂ ਨਹੀਂ ਹੋਈ, ਕੀ ਕਹਿਣਾ ਇਸ ਬਾਰੇ? ਕਾਫੀ ਦਿੱਕਤ ਆ ਰਹੀ ਕਿਸਾਨਾਂ
ਹੈ। ਨਹੀਂ, ਖਰੀਦ ਨਾ ਸ਼ੁਰੂ ਹੋਣ ਦਾ ਸਿਰਫ ਐਫ ਸੀ ਆਈ ਦਾ ਹੀ ਕਾਰਨ ਸੀ। ਐਫ ਸੀ ਆਈ ਨੇ ਕੁਝ ਸਾਡੀਆਂ ਮੰਡੀਆਂ ਐਸੀਆਂ ਸੀ, ਜਿਵੇਂ ਛਿੰਟਾਲ ਹੈ ਜਾਂ ਕਕਰਾਲਾ ਹੈ, ਉੱਥੇ ਐਫ ਸੀ ਆਈ ਨੇ ਉਹ ਜਿਹੜੀ ਸਾਡੀ ਵੀਟ ਆਈ ਹੋਈ ਸੀ ਉਹ ਰਿਜੈਕਟ ਕਰਤੀ ਸੀ। ਇਸ ਕਰਕੇ ਇਹ ਟੀਮਾਂ ਇੱਥੇ ਪਹੁੰਚੀਆਂ ਨੇ ਵੀ ਤਾਂ ਕਰਕੇ ਜੋ ਕਿਸਾਨਾਂ ਨੂੰ ਸਾਡਿਆਂ ਨੂੰ ਕੋਈ ਦਿੱਕਤ ਨਾ ਆਏ, ਇਸ ਕਰਕੇ ਟੀਮਾਂ ਦੀ ਚੈਕਿੰਗ ਜ਼ਰੂਰੀ ਸੀ।
ਨੂੰ। ਕੀ ਭਰੋਸਾ ਦੇ ਕੇ ਗਏ ਹੁਣ ਇਹ?
ਹਾਂਜੀ,
ਭਰੋਸਾ ਕੀ ਦੇ ਕੇ ਗਏ ਹੁਣ? ਖਰੀਦ ਕਹਿ ਕੇ ਗਏ ਵੀ ਸ਼ੁਰੂ?
ਨਹੀਂ, ਭਰੋਸਾ ਤਾਂ ਸਾਨੂੰ ਇਹਨਾਂ ਨੇ ਕੁਝ ਨਹੀਂ ਦਿੱਤਾ। ਇਹ ਆਪਣੀ ਇਹਨਾਂ ਦੀ ਕੋਈ ਚੈਕਿੰਗ ਹੈ, ਆਪਣੀ ਇਹਨਾਂ ਦੀ ਕੋਈ ਰਿਪੋਰਟ ਆ। ਉਹ ਰਿਪੋਰਟ ਇਹ ਕਿੱਦਾਂ ਦਿੰਦੇ ਨੇ ਸੈਂਟਰ ਨੂੰ ਜਾ ਕੇ, ਇਹਨਾਂ ਦੀ ਸੈਂਟਰ ਦੀ ਮਿਨਿਸਟਰੀ ਨੂੰ ਇਹ ਕੀ ਰਿਪੋਰਟ ਦਿੰਦੇ ਆ, ਉਹ ਇਹਨਾਂ ਤੇ ਡਿਪੈਂਡ ਕਰਦਾ ਜੀ।
ਨਹੀਂ, ਐਫਸੀ ਹੁਣ ਇੱਥੇ ਖਰੀਦੇਗੀ, ਕਣਕ ਦੀ ਖਰੀਦ ਕਰੇਗੀ ਕਿ ਨਹੀਂ ਹਜੇ ਕਰਦੀ?
ਨਹੀਂ, ਐਫ ਸੀ ਆਈ ਦੀ ਖਰੀਦ ਇੱਥੇ ਨਹੀਂ ਹੈਗੀ ਸੀ, ਇੱਥੇ ਲੋਕਲ ਏਜੰਸੀ ਸੀਗੀਆਂ ਜਿਹੜੀਆਂ, ਉਹਨਾਂ ਦੀ ਖਰੀਦ ਆਲਰੇਡੀ ਸਾਡੇ ਚੱਲ ਰਹੀ ਸੀ। ਇਹ ਜੋ ਇਸ ਵਾਰ ਦੀ ਕਣਕ ਹੈ ਉਹ ਲੱਗਦੀ ਹੈ ਜੋ ਹੈ ਉਹ ਐਫ ਸੀ ਆਈ ਦੇ ਅੰਡਰ ਲੱਗਦੀ ਹੈ, ਇਸ ਕਰਕੇ ਸਾਨੂੰ ਥੋੜੀ ਦਿੱਕਤ ਆ ਰਹੀ।
ਇਹ ਜਿਹੜੀ ਅੱਜ ਕੇਂਦਰ ਦੀ ਟੀਮ ਭੇਜੀ ਗਈ ਆ, ਕਿਉਂਕਿ ਕਿਸਾਨ ਤਕਰੀਬਨ ਇੱਕ ਹਫ਼ਤੇ ਦੇ ਵਿੱਚ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ।
ਕਿਤੇ ਬਾਰਦਾਨੇ ਦੀ ਘਾਟ, ਕਿਤੇ ਲਿਫਟਿੰਗ ਦੀ ਸਮੱਸਿਆ, ਕਿਤੇ ਮਤਲਬ ਕਈ ਤਰ੍ਹਾਂ ਦੀਆਂ ਸਮੱਸਿਆ ਕਿਸਾਨਾਂ ਨੂੰ ਖੜੀਆਂ ਨੇ। ਅੱਜ ਜਦੋਂ ਅਸੀਂ ਸੀਟਾਂ ਵਾਲੀ ਮੰਡੀ ਦੇ ਵਿੱਚ ਪਤਾ ਕਰਿਆ ਤਾਂ ਉੱਥੇ ਸਾਨੂੰ ਇਹ ਪਤਾ ਲੱਗਾ ਕਿ ਸੀਟਾਂ ਵਾਲੇ ਸੈਲੋ ਗੋਦਾਮ ਬਣਿਆ ਹੋਇਆ, ਉਹਦੇ ਵਿੱਚ ਜਿਹੜੀ ਕਣਕ ਦੀ ਤਲਾਈ ਹੋਈ ਤੀ ਉਹਦੀ ਗੱਡੀ ਗਈ ਆ ਤਾਂ ਉਹ ਸੈਲੋ ਗੋਦਾਮ ਨੇ ਵਾਪਸ ਮੋੜੀ ਆ। ਕਹਿੰਦੇ ਜਿਹੜਾ ਕਣਕ ਦਾ ਸਾਈਜ਼ ਆ, ਦਾਣਾ ਮਾਜੂ ਆ, ਇਹ ਬਰੀਕ ਆ, ਇਹ ਸਾਡੇ ਸੈਂਪਲ ਚੋਂ ਫੇਲ ਆ, ਇਸ ਕਰਕੇ ਅਸੀਂ ਤੁਹਾਡੀ ਕਣਕ ਨਹੀਂ ਲੈ ਸਕਦੇ।
ਬਰੀਕ ਹੋਣ ਦਾ ਕਾਰਨ ਕੀ ਆ?
ਇਹ ਮਾਝੋ ਕਣਕ ਕਾਰਨ ਕੀ ਹੈ?
ਜਿਹੜਾ ਬਰੀਕ ਹੋਣ ਦਾ ਕਾਰਨ ਆ, ਐਤਕੀ ਜਨਵਰੀ ਫਰਵਰੀ ਦੇ ਵਿੱਚ ਕਾਫੀ ਤਕੜੀ ਬਾਰਿਸ਼ ਹੋਈ ਆ। ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਤੀਆਂ, ਜਿਨ੍ਹਾਂ ਨੇ ਕੱਦ ਕਰਨਾ ਸੀਗਾ, ਵਧਣਾ ਫੁੱਲਣਾ ਸੀ, ਉਸ ਟਾਈਮ ਉਹਨੂੰ ਮਾਰ ਪਈ ਆ ਵੱਡੀ। ਉਹ ਮਾਰ ਪੈਣ ਨਾਲ ਕਣਕ ਕਮਜ਼ੋਰ ਹੋ ਗਈ ਤੇ ਦੂਜੇ ਪਾਸੇ ਜਦੋਂ ਕਣਕ ਨੇ ਪੱਕਣਾ ਸੀਗਾ, ਇਧਰੋਂ ਜਿਹੜੀ ਆਪਣਾ ਤਾਪਮਾਨ ਆ ਇਹ ਬਹੁਤ ਗਰਮ ਆ ਐਤਕੀ, ਉਹਦੇ ਨਾਲ ਦਾਣਾ ਸੁੰਗੜ ਗਿਆ, ਕਮਜ਼ੋਰ ਪੈ ਗਿਆ। ਇਹਦਾ ਕਿਸਾਨ ਦਾ ਵੱਡਾ ਨੁਕਸਾਨ ਹੋਇਆ। ਉਹ ਕਿਵੇਂ ਹੋਇਆ? ਜਿਹੜੀ ਕਿੱਲੇ ਦੇ ਵਿੱਚੋਂ ਪੱਚੀ ਕੁਇੰਟਲ ਸਾਡੀ ਕਣਕ ਨਿਕਲਦੀ ਸੀ, ਅੱਜ ਤੇਰਾਂ ਕੁਇੰਟਲ ਦੀ ਕਣਕ ਨਿਕਲ ਰਹੀ ਆ, ਅੱਧੀ ਕਣਕ ਸਾਡੇ ਕੋਲੋਂ ਆ ਰਹੀ ਆ। ਕਿਸਾਨ ਵੱਡੀ ਸਮੱਸਿਆ ਦੇ ਵਿੱਚ ਫਸ ਗਿਆ। ਇੱਕ ਪਾਸੇ ਕਿਸਾਨ ਨੂੰ ਕੁਦਰਤੀ ਮਾਰ, ਦੂਜੇ ਪਾਸੇ ਇਹਨਾਂ ਦਾ ਸੈਂਪਲ ਫਿੱਟ ਨਹੀਂ ਆਉਂਦਾ, ਤੇ ਦੂ ਅਗਲੇ ਪਾਸੇ ਸੈਲੋ ਗੋਦਾਮ ਵਾਲੇ ਕਹਿੰਦੇ ਵੀ ਤੁਸੀਂ ਚਾਰ ਰੁਪਏ ਇਕਾਹਠ ਪੈਸੇ ਇਹਦੇ ਤੇ ਕੱਟ ਲਾ ਕੇ ਫੇਰ ਸਾਨੂੰ ਕਣਕ ਦਿਓ। ਤੇ ਸਰਕਾਰ ਨੂੰ ਤਾਂ ਚਾਹੀਦਾ ਕਿਸਾਨਾਂ ਨੂੰ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਨਾ ਦਿੱਤਾ ਸਰਕਾਰ ਨੇ ਮੁਆਵਜ਼ਾ ਤਾਂ ਕਿਸਾਨ ਆਤਮ ਹੱਤਿਆ ਕਰਨਗੇ, ਆਤਮ ਹੱਤਿਆ ਦੇ ਵਿੱਚ ਵਾਧਾ ਹੋਊਗਾ।
ਖਰਚੇ ਕਿਵੇਂ ਪੂਰੇ ਹੋਣਗੇ ਜੇ ਕਿਸ- ਅਹ, ਅਹ,
ਖਰਚੇ ਦਾ ਖਰਚੇ ਜਿਹੜਾ ਜ਼ਿਮੀਂਦਾਰ ਅੱਜ ਕਣਕ ਨੂੰ ਪਾਲ ਰਿਹਾ, ਉਹਦੀ ਆਪਦੀ ਦਿਹਾੜੀ ਪੂਰੀ ਨਹੀਂ ਹੁੰਦੀ, ਖਰਚੇ ਦਾ ਇੱਕ ਪਾਸੇ ਰਹਿ ਜਾਣਗੇ, ਕੁਛ ਵੀ ਨਹੀਂ ਸਾਡੇ ਪੱਲੇ ਪੈਣਾ। ਲੋਕ ਆਤਮ ਹੱਤਿਆ ਵੱਲ ਨੂੰ ਪੈਰ ਧਰਨਗੇ। ਆਉਣ ਵਾਲਾ ਸਮਾਂ ਤੁਹਾਨੂੰ ਦੱਸੂਗਾ ਇਹ ਗੱਲ ਵੀ ਲੋਕ ਕਿੱਧਰ ਨੂੰ ਤੁਰ ਰਹੇ ਨੇ।
ਨਵੀਂ ਸਰਕਾਰ ਬਣੀ ਸੀ ਤਾਂ ਕਹਿੰਦੇ ਕਿਸਾਨਾਂ ਨੂੰ ਰੋਲਣ ਨੇ ਚੌਵੀ ਘੰਟੇ 'ਚ ਅਦਾਇਗੀ ਸਾਰਾ ਕੁਝ ਇੰਨੇ।
ਕਣਕ ਦਾ ਇੱਕ ਇੱਕ ਦਾਣਾ ਖਰੀਦਿਆ ਜਾਊਗਾ।
ਦੇਖੋ, ਨਵੀਂ ਸਰਕਾਰ ਨੇ ਜੋ ਵਾਅਦੇ ਕੀਤੇ ਨੇ ਤਕਰੀਬਨ ਸਾਨੂੰ ਤਾਂ ਹਾਲੇ ਖੋਖਲੇ ਨਜ਼ਰ ਆਏ ਨੇ, ਉਹਦੇ ਤੇ ਇੰਨੀ ਗੌਰ ਤਾਂ ਨਹੀਂ ਹੋ ਸਕੀ ਜਿੰਨੀ ਹੋਣੀ ਚਾਹੀਦੀ ਆ। ਪਰ ਜੇ ਕਰਨ ਤੇ ਆਵੇ ਸਰਕਾਰ ਕਰ ਵੀ ਸਕਦੀ ਆ ਸਭ ਕੁਝ, ਸਰਕਾਰ ਦੇ ਹੱਥ ਬਹੁਤ ਕੁਝ ਹੁੰਦਾ। ਪਰ ਸਰਕਾਰ ਬਣੀ ਨੂੰ ਥੋੜਾ ਟਾਈਮ ਹੋ ਗਿਆ, ਅਸੀਂ ਇਹ ਵੀ ਕਹਿ ਸਕਦੇ ਆ ਵੀ ਉਹਨਾਂ ਕੋਲੇ ਸਮਾਂ ਵੀ ਘੱਟ ਆ, ਹੋ ਸਕਦਾ ਥੋੜਾ ਜਿਹਾ ਸਮਾਂ ਪੈਣ ਦੇ ਨਾਲ ਇਹ ਸਿਸਟਮ ਦੇ ਵਿੱਚੋਂ ਸੁਧਾਰ ਲਿਆ ਵੀ ਸਕਦੇ ਨੇ, ਕਿਉਂਕਿ ਇੱਥੇ ਦਾ ਆਉਣ ਵਾਲਾ ਸਮਾਂ ਤੇ ਲੋਕ ਦੱਸਣਗੇ ਵੀ ਕਿੰਨੀ ਕੁ ਸਰਕਾਰ ਚੰਗੀ ਆ ਤੇ ਕਿੰਨੀ ਕੁ ਮਾੜੀ ਆ। ਪਰ ਅੱਜ ਕਿਸਾਨ ਪੂਰਾ ਦੁਖੀ ਆ, ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋ ਰਿਹਾ, ਬੋਲੀ ਨਹੀਂ ਹੋ ਰਹੀ। ਜੇ ਬੋਲੀ ਹੋ ਗਈ ਬਾਰਦਾਨਾ ਨਹੀਂ ਆ ਰਿਹਾ, ਜੇ ਬਾਰਦਾਨਾ ਆ ਗਿਆ ਤਾਂ ਲਿਫਟਿੰਗ ਨਹੀਂ ਹੋ ਰਿਹਾ। ਸਾਰੀ ਮੰਡੀ ਨੂੰ ਦੇਖ ਸਕਦੇ ਹੋ, ਸਾਰੀ ਮੰਡੀ ਦੇ ਵਿੱਚ ਬੋਰੀਓ ਬੋਰੀ ਪਈ ਆ, ਕਿਉਂਕਿ ਦਾਣੇ ਦਾ ਸਾਈਜ਼ ਖਰਾਬ ਹੋਣ ਕਰਕੇ ਅੱਗੇ ਗੋਦਾਮਾਂ ਦੇ ਵਿੱਚ ਇਹ ਕਣਕ ਨੂੰ ਲਾ ਨਹੀਂ ਰਹੇ।
nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।